Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ Waheguru ਜੀ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖਣ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਆਪਣੇ ਇਸ YouTube channel ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, Gurbani, Waheguru ਤੇ ਧੰਨ Dhan guru ramdas ji ਮਹਾਰਾਜ, ਦਸ ਪਾਤਸ਼ਾਹੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਭਰੋਸਾ ਉਹ ਕਿਵੇਂ ਹੋਵੇ ਤੇ ਅਟੁੱਟ ਭਰੋਸਾ ਜਿਹਨੂੰ ਕਹਿੰਦੇ ਨੇ, ਹਨਾ, ਤੇ ਵੀ ਉਹ ਕਿਸੇ ਵੀ ਤਰ੍ਹਾਂ ਟੁੱਟੇ ਨਾ, ਪੱਕਾ ਭਰੋਸਾ ਕਿਵੇਂ ਹੋਵੇ। ਤੇ ਇਹਦੇ ਨਾਲ ਸੰਬੰਧਿਤ ਇੱਕ ਛੋਟੀ ਜਿਹੀ ਰਚਨਾ ਗੀ। ਕਹਿੰਦੇ ਕਿ ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਂਦਾ ਹੈ, ਸਾਡਾ ਪਰਮਾਤਮਾ ਦਾ ਜਿਹੜਾ ਭਰੋਸਾ ਪਰਮਾਤਮਾ ਤੋਂ ਉਹ ਹੌਲੀ ਹੌਲੀ ਟੁੱਟਣਾ ਸ਼ੁਰੂ ਹੋ ਜਾਂਦਾ। ਤੇ ਇਹ ਜਿਹੜੇ ਦੁੱਖ ਆ ਪਰਮਾਤਮਾ ਨਾਲੋਂ ਸਾਡਾ ਰਿਸ਼ਤਾ ਉਹ ਤੋੜਨ ਦੇ ਲਈ ਹੀ ਜ਼ਿੰਦਗੀ ਦੇ ਵਿੱਚ ਆਉਂਦੇ ਹੁੰਦੇ ਨੇ। ਤੁਸੀਂ ਇਹਨਾਂ ਦੁੱਖ ਤਕਲੀਫਾਂ ਦੇ ਪਿੱਛੇ ਲੱਗ ਕੇ ਆਪਣੇ ਗੁਰੂ ਤੋਂ ਮੁੱਖ ਨਾ ਮੋੜਿਓ, ਸਗੋਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਭਰੋਸਾ ਉਹ ਡਬਲ ਕਰ ਦਿਆ ਕਰੋ, ਤਾਂ ਜੋ ਸਾਡਾ ਗੁਰੂ ਵੀ ਦੇਖ ਸਕੇ ਵੀ ਅਸੀਂ ਉਹਦੇ ਨਾਲ ਰਿਸ਼ਤਾ ਦਿਲੋਂ ਰੱਖਿਆ ਹੋਇਆ ਜਾਂ ਉੱਤੋਂ ਉੱਤੋਂ ਹੀ ਗੁਰੂ ਵਾਲੇ ਬਣੇ ਬੈਠੇ ਸੀ। ਲੱਖ ਮਾੜੇ ਹਾਲਾਤ ਕਿਉਂ ਨਾ ਚੱਲ ਪੈਣ ਤੇ ਅਰਦਾਸ ਤੇ ਭਰੋਸਾ ਰੱਖੋ। ਇਹ ਉਸ ਵੇਲੇ ਵੀ ਕੰਮ ਕਰਦੀ ਆ ਜਦੋਂ ਲੋਕ ਜਿਹੜੇ ਹੈਗੇ ਨੇ ਵੀ ਉਹ ਤੁਹਾਡਾ ਸਾਥ ਛੱਡ ਜਾਣ ਤੇ ਲੋਕ ਤੇ ਛੱਡੋ ਆਪਣਾ ਸਰੀਰ ਵੀ ਕਹਿਣ ਲੱਗ ਜੇ ਕਿ ਹੁਣ ਕੁਝ ਨਹੀਂ ਹੋ ਸਕਦਾ। ਜਿਵੇਂ ਕਿਸੇ ਫਕੀਰ ਨੂੰ ਕਿਸੇ ਨੇ ਆਖਿਆ, ਤੇਰੇ ਗਲ ਤੱਕ ਪਾਣੀ ਸੀ ਪਰ ਤੂੰ ਡੁੱਬਿਆ ਕਿਉਂ ਨਹੀਂ? ਧੰਨ ਗੁਰੂ ਨਾਨਕ, ਧੰਨ ਧੰਨ ਗੁਰੂ ਨਾਨਕ ਬੋਲਦਾ ਹੋਇਆ ਫਕੀਰ ਬੋਲਿਆ, ਤੂੰ ਮੇਰੇ ਗਲ ਤੱਕ ਪਾਣੀ ਤਾਂ ਦੇਖ ਲਿਆ ਪਰ ਮੇਰੀ ਬਾਂਹ ਨਹੀਂ ਦੇਖੀ ਜਿਹੜੀ ਮੈਂ ਉਸ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਫੜਾਈ ਹੋਈ ਸੀ ਜਿਹਨੇ ਜੱਗ ਤਾਰਿਆ ਹੋਇਆ ਹੈ। ਦੱਸ ਭਲਾ ਫਿਰ ਮੈਂ ਕਿਵੇਂ ਡੁੱਬ ਜਾਂਦਾ? ਇਹ ਹੁੰਦਾ ਭਰੋਸਾ। ਭਰੋਸਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਉਹ ਡਗਮਗਾਏ ਨਾ, ਹਾਲਾਤ ਜਿਹੋ ਜਿਹੇ ਮਰਜ਼ੀ ਹੋਣ ਤੇ ਜਿਹੜਾ ਭਰੋਸਾ ਉਹ ਕਿਸੇ ਵੀ ਤਰ੍ਹਾਂ ਟੁੱਟੇ ਨਾ। ਜਦੋਂ ਆਪਾਂ ਕਿਸੇ ਵੱਡੀ ਮੁਸੀਬਤ 'ਚ ਫਸੇ ਹੁੰਦੇ ਹਾਂ ਤਾਂ ਆਪਾਂ ਨੂੰ ਐਵੇਂ ਲੱਗ ਰਿਹਾ ਹੁੰਦਾ ਵੀ Waheguru ਸਾਡੇ ਨਾਲ ਨਹੀਂ ਹੈਗਾ। ਤੇ ਕਈ ਵਾਰੀ ਇੱਦਾਂ ਹੁੰਦਾ ਵੀ ਦੋ ਪੱਖ ਹੁੰਦੇ ਨੇ, ਹਨਾ, ਤੇ ਦੂਜਾ ਪੱਖ ਆ ਜਿਹੜਾ ਉਹ ਗਲਤ ਕਰ ਰਿਹਾ ਹੁੰਦਾ, ਆਪਣੇ ਨਾਲ ਧੱਕਾ ਹੋ ਰਿਹਾ ਹੁੰਦਾ, ਤੇ ਆਪਾਂ ਇਹ ਸੋਚਦੇ ਹਾਂ ਵੀ ਆਪਾਂ ਇੰਨਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਇੰਨਾ ਗੁਰੂ ਨੂੰ ਮੰਨਦੇ ਹਾਂ, Gurbani ਨਾਲ ਜੁੜੇ ਹੋਏ ਹਾਂ, ਵੀ ਫਿਰ ਵੀ ਸਾਡੇ ਨਾਲ ਧੱਕਾ ਹੋ ਰਿਹਾ, ਵੀ ਸਾਡੀ ਨਹੀਂ Waheguru ਸੁਣਦਾ, ਵੀ ਇਹਨਾਂ ਦੀ ਹੀ ਸੁਣਦਾ। ਤਾਂ ਜਿਹੜਾ ਆਪਣਾ ਭਰੋਸਾ ਉਹ ਟੁੱਟਣਾ ਸ਼ੁਰੂ ਹੋ ਜਾਂਦਾ ਤੇ ਆਪਾਂ ਕਈ ਵਾਰ ਗੁਰਦੁਆਰੇ ਜਾਣੋਂ ਹਟ ਜਾਂਦੇ ਹਾਂ ਜਾਂ ਪਾਠ ਕਰਨਾ ਬੰਦ ਕਰ ਦਿੰਦੇ ਹਾਂ। ਇੱਦਾਂ ਨਹੀਂ ਕਰਨਾ ਚਾਹੀਦਾ। ਕਈ ਵਾਰੀ Waheguru ਆਪਾਂ ਨੂੰ ਪਰਖ ਰਿਹਾ ਹੁੰਦਾ, ਹਨਾ। ਤੇ ਇਸ ਤਰ੍ਹਾਂ ਭਰੋਸਾ ਅਟੁੱਟ ਰੱਖਿਆ ਕਰੋ ਤੇ ਅਰਦਾਸ ਬੇਨਤੀ ਵਿਸ਼ਵਾਸ ਨਾਲ ਕਰਦੇ ਰਿਹਾ ਕਰੋ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਹੋਰ ਛੋਟੀ ਜਿਹੀ ਘਟਨਾ, ਸੱਚੀ ਘਟਨਾ ਸਾਂਝੀ ਕਰਦੇ ਹਾਂ, ਜਿਹੜੀ ਕਿ ਦੋ ਭਰਾਵਾਂ ਦੀ ਸੱਚੀ ਘਟਨਾ। ਤੇ ਜਿਹੜੇ ਦੋ ਭਰਾ ਨੇ ਇਹ ਸੰਗਰੂਰ ਡਿਸਟ੍ਰਿਕਟ ਦੇ ਹੀ ਰਹਿਣ ਵਾਲੇ ਨੇ ਤੇ ਇਹ ਦੱਸਦੇ ਨੇ ਵੀ ਕੀ ਹੋਇਆ ਕਿ ਜਿਹੜਾ ਵੱਡਾ ਭਰਾ ਉਹ ਸਰਕਾਰੀ ਨੌਕਰੀ ਤੇ ਹੁੰਦਾ ਤੇ ਜਿਹੜਾ ਛੋਟਾ ਭਰਾ ਉਹ ਵੀ ਕਿਸੇ ਹਸਪੀਟਲ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਤੇ ਉਹ ਇੱਕ ਸੰਸਥਾ ਦੇ ਨਾਲ ਸੰਬੰਧ ਵੀ ਰੱਖਦਾ ਜਿਹੜੀ ਵੀ ਸਮਾਜ ਸੇਵਾ ਕਰਦੇ ਨੇ। ਤੇ ਜਿਹੜਾ ਵੱਡਾ ਭਰਾ ਉਹਦੀ ਉਮਰ ਕਾਫੀ ਹੋ ਗਈ ਹੁੰਦੀ ਹੈ ਤੇ ਉਹਦੀ ਹੁਣ ਰਿਟਾਇਰ ਹੋਣ ਦੀ ਉਮਰ ਹੈ ਮਤਲਬ। ਤੇ ਕਹਿੰਦੇ ਵੀ ਉਹ ਸੋਚਦਾ ਵੀ ਜਦੋਂ ਮੈਂ ਰਿਟਾਇਰ ਹੋ ਗਿਆ ਵੀ ਮੈਂ ਬਹੁਤ ਐਸ਼ ਕਰੂੰਗਾ, ਵੀ ਮੈਂ ਸੈਰ ਕਰਨ ਜਾਇਆ ਕਰੂੰਗਾ, ਹੈ ਨਾ, ਟਾਈਮ ਟੂ ਟਾਈਮ ਖਾਣਾ ਖਾਣਾ ਤੇ ਹਰ ਟਾਈਮ 'ਤੇ ਵੀ ਮੈਂ ਸਵੇਰੇ ਜਲਦੀ ਉੱਠ ਕੇ ਸੈਰ ਕਰਨਾ, ਸ਼ਾਮ ਨੂੰ ਸੈਰ ਕਰਨ ਜਾਣਾ ਤੇ ਨਿਊਜ਼ਪੇਪਰ ਪੜ੍ਹਨਾ ਤੇ ਆਰਾਮ ਕਰਨਾ, ਵੀ ਮੈਂ ਇੱਕ ਇਹੋ ਜਿਹੀ ਰੂਟੀਨ ਬਣਾ ਲੂੰਗਾ ਆਪਣੀ ਵੀ ਮੈਂ ਬਹੁਤ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਹੈ ਜਿਹੜੀ ਹੁਣ ਬਤੀਤ ਕਰੂੰਗਾ। ਪਰ ਉਹ ਗੁਰਦੁਆਰਾ ਸਾਹਿਬ ਬਹੁਤ ਘੱਟ ਜਾਂਦਾ ਸੀਗਾ ਤੇ ਉਹਦਾ ਜਿਹੜਾ ਛੋਟਾ ਭਰਾ ਸੀ ਉਹ ਉਮਰ ਦੇ ਵਿੱਚ ਉਹ ਤੋਂ ਕਾਫੀ ਛੋਟਾ ਸੀਗਾ ਤੇ ਕਹਿੰਦੇ ਉਹ ਭਰਾ ਜਿਹੜਾ ਉਹ Waheguru ਤੇ ਬਹੁਤ ਜ਼ਿਆਦਾ ਭਰੋਸਾ ਕਰਦਾ ਸੀਗਾ ਤੇ ਉਹਨੇ ਹਸਪੀਟਲ ਦੇ ਵਿੱਚ ਜਾਣਾ, ਕਈ ਵਾਰ ਗਰੀਬ ਨੇ ਜਿਹੜੇ ਉਹਨਾਂ ਦੀ ਮਦਦ ਵੀ ਕਰਨਾ ਤੇ ਕਹਿੰਦੇ ਵੀ ਉਹ ਬਹੁਤ ਸੇਵਾ ਕਰਦਾ ਸੀ। ਜਦੋਂ ਉਹ ਸ਼ਾਮ ਨੂੰ ਡਿਊਟੀ ਤੋਂ ਆਉਂਦੇ ਵੇਲੇ ਉਹਨੇ ਗੁਰਦੁਆਰਾ ਸਾਹਿਬ ਚਲੇ ਜਾਣਾ ਤੇ ਉੱਥੇ ਜਾ ਕੇ ਉਹਨੇ ਸੇਵਾ ਕਰਨੀ ਤੇ ਹਰ ਮਹੀਨੇ ਦੇ ਵਿੱਚ ਦੋ ਵਾਰ, ਕਦੇ ਇੱਕ ਵਾਰ ਐਦਾਂ ਉਹਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ Amritsar sahib ਵਿਖੇ, ਧੰਨ Dhan guru ramdas ਸਾਹਿਬ ਜੀ ਦੇ ਸਥਾਨ ਤੇ ਜਾਣਾ, ਹੈ ਨਾ। ਤੇ ਕਹਿੰਦੇ ਵੀ ਉਹ ਇੱਕ ਸ਼ਨੀਵਾਰ ਨੂੰ ਉਹਨੇ ਜੇ ਸ਼ਨੀਵਾਰ ਛੁੱਟੀ ਹੁੰਦੀ ਤਾਂ ਸ਼ੁੱਕਰਵਾਰ ਚਲੇ ਜਾਣਾ ਤੇ ਨਹੀਂ ਸ਼ਨੀਵਾਰ ਜਾਣਾ, ਐਤਵਾਰ ਛੁੱਟੀ ਹੋਣੀ ਉਹਨਾਂ ਨੂੰ ਤੇ ਉਹਨਾਂ ਨੇ ਐਤਵਾਰ ਸ਼ਾਮ ਤੱਕ ਵਾਪਸ ਆਉਣਾ ਤੇ ਉੱਥੇ ਸੇਵਾ ਨਿਭਾਉਣੀ ਉਹਨਾਂ ਨੇ। ਕਹਿੰਦੇ ਕਾਫੀ ਦਿਲਚਸਪੀ ਸੀ ਉਹਨਾਂ ਨੂੰ, ਹਮੇਸ਼ਾ Waheguru ਦੇ ਲੜ ਲੱਗਿਆ ਰਹਿਣਾ ਤੇ ਉਹ ਜਦੋਂ ਵੀ ਸ਼ਨੀਵਾਰ ਉੱਥੇ ਪਹੁੰਚਦਾ Dhan guru ramdas ji ਦੇ ਦਰ ਤੇ ਉਹ ਬੈਠ ਜਾਂਦਾ ਤੇ ਮੂਲ ਮੰਤਰ ਸਾਹਿਬ ਦਾ ਪਾਠ ਚੌਂਕੜਾ ਮਾਰ ਕੇ ਪਤਾ ਨਹੀਂ ਕਿੰਨੇ ਘੰਟੇ ਉਹ ਕਰਦਾ ਰਹਿੰਦਾ। ਤੇ ਫਿਰ ਉਹ Amritsar sahib ਰਾਮਦਾਸ ਸਰੋਵਰ ਦੇ ਵਿੱਚੋਂ ਉਹ ਅੰਮ੍ਰਿਤ ਜਲ ਲੈ ਕੇ ਆਉਂਦਾ ਤੇ ਸਾਰੇ ਪਰਿਵਾਰ ਨੂੰ ਦਿੰਦਾ। ਤਾਂ ਜਿਹੜਾ ਵੱਡਾ ਭਰਾ ਉਹਨੇ ਕਹਿਣਾ ਵੀ ਕਿ ਇਸ ਚੀਜ਼ 'ਤੇ ਮੈਂ ਵਿਸ਼ਵਾਸ ਨਹੀਂ ਕਰਦਾ, ਵੀ ਇੱਦਾਂ ਕੁਛ ਨਹੀਂ ਹੁੰਦਾ, ਹੈ ਨਾ, ਵੀ ਜੋ ਵੀ ਹੁੰਦਾ ਆਪਣੇ ਉਹ ਕਰਨ ਨਾਲ ਹੀ ਹੁੰਦਾ, ਮਿਹਨਤ ਕਰਨ ਨਾਲ ਹੁੰਦਾ ਗਾ। ਤੇ ਉਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਸੀ ਕਰਦਾ ਹੈਗਾ। ਤੇ ਇਹਨੇ ਆਪਣੇ ਨੇੜੇ ਮਸਤੂਆਣਾ ਸਾਹਿਬ ਗੁਰਦੁਆਰਾ, ਕਹਿੰਦੇ ਵੀ ਸੰਗਰੂਰ ਦੇ ਲਵੇ ਹੀ ਹੈ, ਤੇ ਕਹਿੰਦੇ ਉੱਥੇ ਵੀ ਉਹਨੇ ਹਰ ਰੋਜ਼ਾਨਾ ਉੱਥੇ ਜਾਣਾ ਸ਼ਾਮ ਨੂੰ ਸੇਵਾ ਕਰਨ। ਤੇ ਬਾਕੀ ਕਹਿੰਦੇ ਵੀ ਜਦੋਂ ਉਹਨੂੰ ਛੁੱਟੀ ਹੋਣੀ ਤਾਂ ਉਹਨੇ ਹਰਿਮੰਦਰ ਸਾਹਿਬ ਵਿਖੇ ਜਾਣਾ ਤੇ ਜਦੋਂ ਉਹਨੂੰ ਕਈ ਛੁੱਟੀਆਂ ਹੋਣੀਆਂ ਤਾਂ ਵੀ ਉਹ ਉੱਥੇ ਹੀ ਜਾਂਦਾ। ਬਹੁਤ ਜ਼ਿਆਦਾ ਵਿਸ਼ਵਾਸ ਭਰੋਸਾ ਸੀਗਾ। ਤੇ ਘਰ ਦੇ ਵਿੱਚ ਉਹਨੇ Dhan ਗੁਰੂ ਰਾਮਦਾਸ ਪਾਤਸ਼ਾਹ ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਇੱਕ ਵੱਡੀ ਫੋਟੋ ਵੀ ਲਗਾਈ ਹੋਈ ਸੀਗੀ ਤੇ ਉਹਨੇ ਉੱਥੇ ਅਲੱਗ ਕਮਰੇ ਦੇ ਵਿੱਚ ਮਹਾਰਾਜ ਦੇ ਜਿਹੜੇ ਸਰੂਪ ਗੁਟਕਾ ਸਾਹਿਬ ਉਹ ਵੀ ਰੱਖੇ ਹੋਏ ਸੀਗੇ, ਹੈ ਨਾ। ਤੇ ਪਾਠ ਕਰਨਾ ਰੋਜ਼ਾਨਾ, ਘਰੇ ਵੀ ਸਵੇਰੇ ਨਿਤਨਾਮ ਕਰ ਨਿਤਨੇਮ ਕਰਕੇ ਜਾਣਾ ਤੇ ਬਾਕੀ ਮੂਲ ਮੰਤਰ ਦਾ ਪਾਠ ਹਮੇਸ਼ਾ ਕਰਦੇ ਰਹਿਣਾ। ਬਹੁਤ ਜ਼ਿਆਦਾ ਭਰੋਸਾ ਸੀਗਾ। ਬਰਤਨਾਂ ਦੀ ਸੇਵਾ ਉਹਨੇ ਮਸਤੂਆਣਾ ਸਾਹਿਬ ਵੀ ਕਾਫੀ ਟਾਈਮ ਕੀਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਧੰਨ Dhan guru ramdas ji ਦੇ ਸਥਾਨ ਤੇ ਵੀ ਬਰਤਨਾਂ ਦੀ ਸੇਵਾ ਜ਼ਿਆਦਾ ਕਰਦਾ ਰਿਹਾ।
ਤੇ ਕਹਿੰਦੇ ਵੀ ਉਹਨੂੰ ਭਰੋਸਾ ਬਹੁਤ ਜ਼ਿਆਦਾ ਸੀ। ਪਰਿਵਾਰ ਵੀ ਕਾਫੀ ਵਧੀਆ ਕਹਿੰਦੇ ਤੰਦਰੁਸਤ ਸੀਗਾ ਤੇ ਬਹੁਤ ਜ਼ਿਆਦਾ ਇੱਜ਼ਤ ਬਣੀ ਹੋਈ ਸੀ, ਲੋਕ ਅੱਗੇ ਪਿੱਛੇ ਫਿਰਦੇ ਸੀਗੇ, ਕੋਈ ਹੰਕਾਰ ਨਹੀਂ ਸੀਗਾ। ਤੇ ਉਹ ਇੱਕ ਸੰਸਥਾ ਚਲਾ ਰਿਹਾ ਸੀ ਜਿਹਦੇ ਵਿੱਚ ਉਹ ਵੀ ਗਰੀਬਾਂ ਦੀ ਸੇਵਾ ਕਰਦਾ ਸੀ, ਉਹਦਾ ਇੱਕ ਮੈਂਬਰ ਸੀਗਾ ਤੇ ਗਰੀਬ ਬੱਚਿਆਂ ਨੂੰ ਪੜ੍ਹਾਉਣਾ, ਐਵੇਂ ਕਾਫੀ ਵਧੀਆ ਕੰਮ ਕਰਦਾ ਸੀ ਤੇ ਨਾਮ ਕਾਫੀ ਵਧੀਆ Waheguru ਦੀ ਕਿਰਪਾ ਨਾਲ ਉਹਦਾ ਬਣ ਗਿਆ ਸੀਗਾ, ਆਲੇ ਦੁਆਲੇ ਵਧੀਆ ਲੋਕ ਜਾਣਦੇ ਸੀਗੇ। ਤੇ ਜਿਹੜਾ ਵੱਡਾ ਭਰਾ ਸੀ, ਕਹਿੰਦੇ ਜਦੋਂ ਉਹਦੀ ਰਿਟਾਇਰਮੈਂਟ ਹੋ ਜਾਂਦੀ ਹੈ ਤਾਂ ਉਹ ਸੋਚਦਾ ਵੀ ਹੁਣ ਮੈਂ ਆਰਾਮ ਕਰੂੰਗਾ। ਤੇ ਛੋਟੇ ਭਰਾ ਨੇ ਕਿਹਾ ਕਿ ਭਾਈ ਸਾਹਿਬ, ਤੁਸੀਂ ਹੁਣ ਤਾਂ ਫ੍ਰੀ ਹੋ, ਵੀ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਇਆ ਕਰੋ, ਘੰਟਾ ਵਧੀਆ ਦਿਨ ਬਤੀਤ ਹੁੰਦਾ, ਵੀ ਸੇਵਾ ਕਰ ਲਿਆ ਕਰੋ। ਕਹਿੰਦਾ ਨਾ ਜੀ, ਇਸ ਚੀਜ਼ 'ਚ ਕੁਛ ਨਹੀਂ, ਵੀ ਜੋ ਆਪਾਂ ਕਰਦੇ ਹਾਂ ਖੁਦ ਕਰਦੇ ਹਾਂ, ਵੀ ਐਦਾਂ ਕੁਛ ਨਹੀਂ ਹੁੰਦਾ, ਠੀਕ ਹੈ ਵੀ ਜਦੋਂ ਮੇਲਾ ਮੱਸਿਆ ਕੁਛ ਹੁੰਦਾ ਤੇ ਉਦੋਂ ਜ਼ਰੂਰ ਚਲੇ ਜਾਓ। ਤੇ ਉਹਨੂੰ ਬਸ ਭਰੋਸਾ ਨਹੀਂ ਸੀਗਾ ਜ਼ਿਆਦਾ, ਕਹਿਣ ਦਾ ਮਤਲਬ। ਤੇ ਕਹਿੰਦੇ ਉਸ ਤੋਂ ਬਾਅਦ ਇੱਕ ਮਹੀਨਾ ਹੀ ਬੀਤਿਆ ਸੀਗਾ ਰਿਟਾਇਰਮੈਂਟ ਤੋਂ ਬਾਅਦ, ਜਿੱਦਾਂ ਉਹਨੇ ਸੋਚਿਆ ਸੀ ਮੈਂ ਐਸ਼ ਦੀ ਜ਼ਿੰਦਗੀ ਬਤੀਤ ਕਰੂੰਗਾ, ਵੀ ਮੈਂ ਸੈਰ ਕਰਨ ਜਾਇਆ ਕਰੂੰਗਾ। ਕਹਿੰਦੇ ਵੀ ਉਹਨੂੰ ਐਸਾ ਕੁਛ ਹੋਇਆ ਕਿ ਉਹ ਤੋਂ ਉਹਦੀ ਜਿਹੜੀ ਬੈਕ ਮਤਲਬ ਢੂਹੀ ਸੀਗੀ, ਉਹ ਇਸ ਤਰ੍ਹਾਂ ਜਕੜੀ ਗਈ ਵੀ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਉਹਨੂੰ। ਕਹਿੰਦੇ ਉਹ ਬੈੱਡ ਰੈਸਟ ਤੇ ਹੀ ਹੋ ਗਿਆ। ਡਾਕਟਰ ਕਹਿੰਦੇ ਵੀ ਹੁਣ ਤੂੰ ਉੱਠ ਤੁਰ ਨਹੀਂ ਸਕਦਾ, ਤੂੰ ਬੈੱਡ ਰੈਸਟ ਤੇ ਹੀ ਹੈ। ਤੇ ਕਹਿੰਦੇ ਜਦੋਂ ਬੈੱਡ ਰੈਸਟ ਤੇ ਪੈ ਗਿਆ ਤੇ ਉਹਨੂੰ ਕਾਫੀ ਟਾਈਮ ਲੱਗ ਗਿਆ, ਅੱਠ ਨੌ ਮਹੀਨੇ ਲੰਘ ਗਏ। ਕਹਿੰਦੇ ਬਹੁਤ ਹੋਸਪਿਟਲਾਂ ਦੇ ਵਿੱਚ ਗਏ, ਕਿਉਂ ਪੈਸਾ ਤਾਂ ਕਾਫੀ ਸੀਗਾ ਤੇ ਪਰ ਜਦੋਂ ਹਨਾ ਕਹਿੰਦੇ ਵੀ ਰੱਬ ਸਾਥ ਨਾ ਦੇਵੇ ਤਾਂ ਕੋਈ ਦਵਾਈ ਵੀ ਕੰਮ ਨਹੀਂ ਕਰਦੀ ਹੈਗੀ। ਤੇ ਜਦੋਂ ਕਹਿੰਦੇ ਬੈੱਡ ਰੈਸਟ ਤੇ ਉਹ ਰਿਹਾ ਕਾਫੀ ਟਾਈਮ, ਤਾਂ ਛੋਟੇ ਭਰਾ ਨੇ ਚਲੋ ਆਉਣਾ ਗੁਰਦੁਆਰਾ ਸਾਹਿਬ ਤੋਂ, ਸਾਰਿਆਂ ਨੂੰ ਜਲ ਛਕਾਉਣਾ ਸ਼ਾਮ ਨੂੰ ਹਨਾ, ਮਸਤੂਆਣਾ ਸਾਹਿਬ ਵੀ ਜਾਂਦੇ ਹੁੰਦੇ ਉਹ, ਤੇ ਕਹਿੰਦੇ ਪ੍ਰਸ਼ਾਦ ਦੇਣਾ ਸਾਰਿਆਂ ਨੂੰ ਤੇ ਆਪਣੇ ਭਰਾ ਨੂੰ ਨਾ ਦੇਣਾ, ਕਿਉਂਕਿ ਉਹ ਵਿਸ਼ਵਾਸ ਨਹੀਂ ਸੀ ਕਰਦਾ ਇਹਨਾਂ ਚੀਜ਼ਾਂ ਦੇ ਵਿੱਚ। ਕਈ ਵਾਰ ਉਹਨੇ ਜਦੋਂ ਜਲ ਦੇਣਾ, Dhan guru ramdas ji ਦੇ ਦਰ ਤੋਂ ਲਿਆਂਦਾ ਹੋਇਆ ਜਲ ਸੀ ਜਿਹੜਾ, ਉਹ ਵੀ ਰੋਜ਼ਾਨਾ ਸਾਰੇ ਪਰਿਵਾਰ ਨੂੰ ਉਹਨੇ ਪਿਲਾਉਣਾ ਹਨਾ। ਤੇ ਕਹਿੰਦੇ ਵੀ ਉਹ ਆਪਣੇ ਭਰਾ ਨੂੰ ਨਾ ਦੇਣਾ, ਕਿਉਂਕਿ ਪਤਾ ਸੀ ਵੀ ਕਈ ਵਾਰ ਉਹ ਮਨਾ ਕਰ ਦਿੰਦੇ ਸੀਗੇ, ਉਹਨੂੰ ਇਹ ਸੀ ਵੀ ਇਹ ਕਿਹੜਾ ਭਰੋਸਾ ਕਰਦੇ ਨੇ, ਵੀ ਨਹੀਂ ਮੈਂ ਨਹੀਂ ਦੇਊਂਗਾ। ਤੇ ਚਲੋ ਕਹਿੰਦੇ ਉਸ ਤੋਂ ਬਾਅਦ ਇੱਕ ਦਿਨ ਕੀ ਹੋਇਆ, ਜਦੋਂ ਵੀ ਛੋਟਾ ਭਰਾ ਜਿਹੜਾ ਉਹ Amritsar sahib ਵਿਖੇ ਗਿਆ ਹੋਇਆ ਸੀਗਾ ਤੇ ਜਦੋਂ ਉੱਥੋਂ ਵਾਪਸ ਆਇਆ ਕਹਿੰਦੇ ਤਾਂ ਜਿਹੜਾ ਵੱਡਾ ਭਰਾ ਉਸ ਟਾਈਮ ਉਹਨੂੰ ਨੌ ਸਾਢੇ ਨੌ ਮਹੀਨੇ ਹੋ ਗਏ ਸੀ ਬੈੱਡ ਤੇ, ਤੇ ਕੋਈ ਫਰਕ ਨਹੀਂ ਸੀ ਪਿਆ ਹੈਗਾ। ਤੇ ਕਹਿੰਦੇ ਵੀ ਜਦੋਂ ਉਹ ਆਇਆ ਤਾਂ ਉਹ ਕਹਿੰਦਾ ਵੀ ਛੋਟੇ, ਤੂੰ ਮੈਨੂੰ ਵੀ ਅੰਮ੍ਰਿਤ ਪਿਲਾ ਦੇ, ਤੇ ਵੀ ਤੂੰ Dhan guru ramdas ਦੇ ਦਰ ਤੋਂ ਲੈ ਕੇ ਆਇਆ ਹੋਏਗਾ, ਮੈਨੂੰ ਵੀ ਪਿਲਾ ਦੇ। ਛੋਟੇ ਭਰਾ ਨੂੰ ਬੜੀ ਖੁਸ਼ੀ ਹੋਈ ਵੀ ਚਲੋ ਉਹਨਾਂ ਨੇ ਆਪਣੇ ਮੂੰਹੋਂ ਮੰਗਿਆ ਤੇ ਸਹੀ। ਕਹਿੰਦੇ ਅੰਮ੍ਰਿਤ ਪਿਲਾਇਆ ਤਾਂ ਉਹਨੇ ਆਪਣੇ ਭਰਾ ਨੂੰ ਕਿਹਾ ਵੀ ਕਹਿੰਦੇ ਨੇ ਵੀ ਉੱਥੇ Dhan guru ramdas ji ਦੇ ਦਰ ਤੇ ਜਾ ਕੇ ਵੀ ਰੋਗ ਕੱਟੇ ਜਾਂਦੇ ਆ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਵੀ ਤੂੰ ਅੰਮ੍ਰਿਤ ਤਾਂ ਜਲ ਤਾਂ ਤੂੰ ਲੈ ਕੇ ਆਇਆ, ਵੀ ਤੂੰ ਮੈਨੂੰ ਰੋਜ਼ਾਨਾ ਘਰੇ ਹੀ ਇਸ਼ਨਾਨ ਕਰਾ ਦਿਆ ਕਰ, ਮੈਂ ਉੱਥੇ ਜਾ ਤਾਂ ਨਹੀਂ ਸਕਦਾ ਹਜੇ, ਤੇ ਜੇ ਮੈਂ ਠੀਕ ਹੋ ਗਿਆ ਮੈਂ ਜਾਊਂਗਾ ਵੀ ਜ਼ਰੂਰ, ਵੀ ਤੂੰ ਮੈਨੂੰ, ਮੈਂ ਬੜਾ ਸੁਣਿਆ ਵੀ ਐਦਾਂ ਠੀਕ ਹੋ ਜਾਂਦੇ ਨੇ, ਵੀ ਜੇ ਐਦਾਂ ਹੁੰਦੇ ਨੇ ਤਾਂ ਤੂੰ ਮੈਨੂੰ ਹੀ ਰੋਜ਼ ਇਸ਼ਨਾਨ ਕਰਵਾ ਦਿਆ ਕਰ। ਤੇ ਕਹਿੰਦੇ ਵੀ ਛੋਟਾ ਭਰਾ ਕਹਿੰਦਾ ਵੀ ਠੀਕ ਹੈ ਜੀ, ਕੋਈ ਗੱਲ ਨਹੀਂ, ਕਹਿੰਦੇ ਇਸ਼ਨਾਨ ਕਰਾਉਣਾ। ਤੇ ਇੱਕ ਹਫ਼ਤਾ ਹੋ ਗਿਆ ਇਸ਼ਨਾਨ ਕਰਾਉਂਦੇ, ਤੇ ਉਸ ਤੋਂ ਬਾਅਦ ਕਹਿੰਦੇ ਛੋਟਾ ਭਰਾ Amritsar sahib ਸ਼ਨੀਵਾਰ ਆਇਆ ਤੇ ਉਹ ਗਿਆ, ਕਹਿੰਦੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਗਿਆ। ਉੱਥੋਂ ਕਹਿੰਦੇ ਜੋਤ ਦਾ ਘਿਓ ਲੈ ਕੇ ਆਇਆ ਤੇ ਉੱਥੇ ਅਰਦਾਸ ਕੀਤੀ ਕਿ Waheguru ਜੀ ਵੀ ਮੇਰਾ ਭਰਾ ਹਨਾ ਇਸ ਤਰ੍ਹਾਂ ਬਿਮਾਰ ਹੈ, ਵੀ ਕਿਸ ਤਰ੍ਹਾਂ ਦੀ ਉਹ ਜ਼ਿੰਦਗੀ ਚਾਹੁੰਦਾ ਸੀ ਤੇ ਉਹਨੂੰ ਕਿਸ ਤਰ੍ਹਾਂ ਦੀ ਜ਼ਿੰਦਗੀ ਮਿਲ ਰਹੀ ਹੈ, ਵੀ ਬੈੱਡ ਰੈਸਟ 'ਤੇ ਹੀ ਹੋ ਗਿਆ, ਵੀ ਉਹ ਤੋਂ ਉੱਠਿਆ ਨਹੀਂ ਜਾਂਦਾ, ਬੜੀ ਮੁਸ਼ਕਿਲ ਹੈ ਹਨਾ। ਤੇ ਪਰਿਵਾਰ ਨੂੰ ਵੀ ਟੈਨਸ਼ਨ, ਦੋ ਬੇਟੀਆਂ ਉਹਨਾਂ ਦੀਆਂ ਵਿਆਹੁਣ ਵਾਲੀਆਂ, ਇੱਕ ਬੇਟਾ ਸੀਗਾ ਤੇ ਬੱਚੇ ਵੀ ਚਲੋ ਬਹੁਤੇ ਵੱਡੇ ਨਹੀਂ ਸੀਗੇ, ਤੇ ਛੋਟੇ ਭਰਾ ਦਾ ਪਰਿਵਾਰ ਵੀ, ਉਹਦੇ ਪਰਿਵਾਰ ਦੇ ਵਿੱਚ ਦੋ ਬੇਟੇ ਹੀ ਸੀਗੇ। ਤੇ ਕਹਿੰਦੇ ਚਲੋ ਪਰਿਵਾਰ ਮਿਲ ਜੁਲ ਕੇ ਰਹਿੰਦਾ ਸੀਗਾ। ਜਦੋਂ ਉਹਨੇ ਅਰਦਾਸ ਕੀਤੀ ਤੇ ਜਦੋਂ ਉਹ ਵਾਪਸ ਆਇਆ ਤਾਂ ਕਹਿੰਦੇ ਵੀ ਉਹਨੇ Dhan guru ramdas ji ਦੇ ਦਰ ਤੋਂ ਵੀ ਜਲ ਲੈ ਕੇ ਆਇਆ ਉਹ, ਤੇ ਉਹਨੇ ਆਪਣੇ ਭਰਾ ਕੋਲ ਬੈਠੇ ਤੇ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਵੀ ਇਸ ਤਰ੍ਹਾਂ ਉਹਨੇ ਦੱਸਿਆ ਸਾਰਾ ਕੁਛ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇਸ ਤਰ੍ਹਾਂ ਚਮਤਕਾਰ ਹੁੰਦੇ ਨੇ ਵੀ ਜਿਹੜੇ ਰੋਗ ਕੱਟੇ ਜਾਂਦੇ ਨੇ, Dhan guru ramdas ji ਦੇ ਦਰ ਤੇ ਵੀ ਇਸ ਤਰ੍ਹਾਂ ਵੀ ਰੋਗ ਕੱਟੇ ਜਾਂਦੇ ਨੇ। ਕਈ ਹੱਡ ਬੀਤੀਆਂ ਸੁਣਾਈਆਂ ਉਹਨੇ ਆਪਣੇ ਭਰਾ ਨੂੰ, ਫੋਨ ਦੇ ਵਿੱਚ ਵੀ ਦਿਖਾਇਆ, ਤਾਂ ਉਹਨੂੰ ਜਿਹੜਾ ਵਿਸ਼ਵਾਸ ਸੀਗਾ ਉਹਦੇ ਭਰਾ ਨੂੰ ਹੋ ਗਿਆ। ਉਹ ਕਹਿੰਦਾ ਵੀ ਠੀਕ ਹੈ, ਮੈਂ ਜਦੋਂ ਠੀਕ ਹੋ ਗਿਆ ਮੈਂ ਜ਼ਰੂਰ ਜਾਊਂਗਾ ਤੇ ਵੀ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਵੀ ਕਰਿਆ ਕਰੂੰਗਾ। ਤੇ ਮੂਲ ਮੰਤਰ ਸਾਹਿਬ ਦਾ ਕੀ, ਉਹਨੇ ਜਪਜੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰਤੇ, ਪੰਜ ਪਾਠ ਰੋਜ਼ਾਨਾ। ਤੇ ਉਹਦੇ ਭਰਾ ਨੇ ਸਵੇਰੇ ਹੀ ਉਹਨਾਂ ਨੂੰ ਇਸ਼ਨਾਨ ਕਰਵਾਉਣਾ, ਅੰਮ੍ਰਿਤ ਪਾ ਕੇ ਵਿੱਚ, ਜਲ ਪਾ ਕੇ ਪਾਣੀ ਦੇ ਵਿੱਚ, ਤੇ ਉਹਨਾਂ ਨੂੰ ਇਸ਼ਨਾਨ ਕਰਵਾਉਣਾ, ਤੇ ਉਸ ਟਾਈਮ ਵੀ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਇਸ ਤਰ੍ਹਾਂ ਉਚਾਰਨ ਕਰਨਾ ਤੇ ਇਹ ਕਹਿਣਾ ਵੀ ਮੈਂ ਠੀਕ ਹੋ ਜਾਂ। ਤੇ ਜਿਹੜਾ ਜੋਤ ਦਾ ਘਿਓ ਸੀ ਉਹ ਛੋਟੇ ਭਰਾ ਨੇ ਰੋਜ਼ਾਨਾ ਆਪਣੇ ਵੱਡੇ ਭਰਾ ਦੀ ਢੂਹੀ ਤੇ ਲਗਾਉਣਾ, ਤੇ ਜਿਹੜੀ ਬੈਕ ਪੇਨ ਕਹਿੰਦੇ ਹੌਲੀ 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 ਘਟਣੀ ਸ਼ੁਰੂ ਹੋਈ। ਇੱਕ ਇਨਸਾਨ ਦੇਖੋ ਇੱਕ ਸਾਲ ਤੋਂ ਨਾ ਸਾਢੇ ਨੌ ਦਸ ਮਹੀਨਿਆਂ ਤੋਂ ਬੈੱਡ ਤੇ ਪਿਆ, ਜਿਹਨੂੰ ਕੋਈ ਫਰਕ ਨਹੀਂ ਦਵਾਈ ਦੇ ਨਾਲ, ਵੱਡੇ ਵੱਡੇ ਡਾਕਟਰਾਂ ਨੂੰ ਮਿਲੇ, ਇੱਥੋਂ ਤੱਕ ਕਿ ਬੰਬੇ ਮੁੰਬਈ ਤੱਕ ਵੀ ਉਹ ਜਾ ਕੇ ਆ ਗਏ ਸੀਗੇ, ਕੋਈ ਡਾਕਟਰ ਨਹੀਂ ਛੱਡਿਆ, ਤੇ ਪਰ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪਿਆ ਹੈਗਾ। ਤੇ ਕਹਿੰਦੇ ਹੁਣ ਧੰਨ ਗੁਰੂ ਰਾਮਦਾਸ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ ਵੀ ਤਿੰਨ ਕੁ ਹਫ਼ਤਿਆਂ ਦੇ ਵਿੱਚ ਉਹ ਕਾਫੀ ਹੱਦ ਤੱਕ ਠੀਕ ਹੋ ਗਏ। ਤੇ ਫਿਰ ਛੋਟੇ ਭਰਾ ਨੇ ਕਿਹਾ ਵੀ ਆਪਾਂ ਗੱਡੀ ਤੇ ਚੱਲਦੇ ਆਂ ਵੀ ਧੰਨ ਗੁਰੂ ਰਾਮਦਾਸ ਦੇ ਦਰ ਤੇ। ਉਹ ਵੀ ਮੰਨ ਗਏ, ਕਹਿੰਦੇ ਠੀਕ ਹੈ ਜੀ। ਤੇ ਕਹਿੰਦੇ ਗੱਡੀ ਲੈ ਕੇ ਗਈ, ਉੱਥੇ ਉਹਨੇ ਆਪਣੇ ਭਰਾ ਨੂੰ ਇਸ਼ਨਾਨ ਕਰਵਾਇਆ, ਵੱਡੇ ਭਰਾ ਨੂੰ ਸਰੋਵਰ ਦੇ ਵਿੱਚ, ਤੇ ਵੀਲ ਚੇਅਰ ਤੇ ਹੀ ਵੈਸੇ ਗਏ ਸੀ, ਪਰ ਹੁਣ ਉਹ ਬੈਠਣ ਲੱਗ ਗਏ ਸੀ, ਕਿਤੇ ਪਈ ਰਹਿੰਦੇ ਸੀ। ਥੋੜ੍ਹਾ ਥੋੜ੍ਹਾ ਉਹ ਤੁਰ ਵੀ ਲੈਂਦੇ ਸੀ, ਪਰ ਉੱਥੇ ਥੋੜ੍ਹਾ ਜ਼ਿਆਦਾ ਤੁਰਨਾ ਪੈਂਦਾ ਨਾ, ਤਾਂ ਕਰਕੇ ਉਹ ਵੀਲ ਚੇਅਰ 'ਤੇ ਹੀ ਗਏ ਸੀਗੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਵੀ ਉਹ ਗਏ ਤੇ ਇੱਕ ਘੰਟਾ ਉੱਥੇ ਬੈਠ ਕੇ ਹਾਜ਼ਰੀ ਭਰੀ ਤੇ ਜਿੰਨਾ ਹੋ ਸਕਿਆ ਪਾਠ ਕੀਤਾ ਤੇ ਅਰਦਾਸ ਕੀਤੀ ਕਿ Waheguru ਜੀ, ਮੈਂ ਠੀਕ ਹੋ ਜਾਵਾਂ। ਤੇ ਆਉਂਦੇ ਇੱਕ ਮਹੀਨੇ ਦੇ ਵਿੱਚ ਉਹ ਬਿਲਕੁਲ ਠੀਕ ਹੋ ਗਏ ਤੇ ਕਹਿੰਦੇ ਨੇ ਕਿ ਹੁਣ ਉਹ ਸੇਵਾ ਕਰਨ ਦੇ ਲਈ ਜਾਂਦੇ ਨੇ। ਉਹ ਹੁਣ ਜਿਵੇਂ ਉਹਨਾਂ ਨੇ ਸੋਚਿਆ ਸੀ ਵੀ ਮੈਂ ਸੈਰ ਕਰਿਆ ਕਰੂੰ, ਇੱਦਾਂ ਰੈਸਟ ਕਰੂੰਗਾ, ਇੱਦਾਂ ਦੀ ਜ਼ਿੰਦਗੀ ਬਤੀਤ ਕਰੂੰਗਾ, ਹੈ ਨਾ, ਹੁਣ ਉਹਨਾਂ ਦੀ ਸੋਚ ਐਸੀ ਬਦਲੀ ਵੀ ਉਹ Gurbani ਦੇ ਲੜ ਲੱਗ ਗਏ ਤੇ ਕਹਿੰਦੇ ਹੁਣ ਉਹ ਫ੍ਰੀ ਨੇ, ਰਿਟਾਇਰਮੈਂਟ ਹੋ ਗਈ ਹੈ, ਫ੍ਰੀ ਨੇ, ਪੈਨਸ਼ਨ ਲੱਗੀ ਹੋਈ ਹੈ। ਤੇ ਕਹਿੰਦੇ ਹੁਣ ਉਹ ਹਫਤਾ ਹਫਤਾ, ਦਸ ਦਸ ਦਿਨ Amritsar sahib Dhan guru ramdas ji ਦੇ ਦਰ ਤੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲਾਏ ਆਉਂਦੇ ਨੇ ਤੇ ਬਰਤਨਾਂ ਦੀ ਸੇਵਾ ਕਰਦੇ ਨੇ। ਕਹਿੰਦੇ ਐਸੀ ਮਹਾਰਾਜ ਦੀ ਕਿਰਪਾ ਹੋਈ ਹੈ ਵੀ ਬਿਨਾਂ ਦਵਾਈ ਲਏ, ਬਿਨਾਂ ਡਾਕਟਰਾਂ ਤੋਂ, ਜੋਤ ਦੇ ਘਿਓ ਨਾਲ ਤੇ ਇਸ਼ਨਾਨ ਕਰਨ ਨਾਲ, ਜਲ ਦੇ ਨਾਲ ਧੰਨ ਧੰਨ ਗੁਰੂ ਰਾਮਦਾਸ ਜੀ ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ ਹੈ ਵੀ ਉਹ ਬਿਲਕੁਲ ਠੀਕ ਹੋ ਗਏ ਨੇ। ਆਪਣੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਨੇ ਤੇ ਹੁਣ ਭਰੋਸਾ ਬੜਾ Waheguru ਤੇ। ਤੇ ਜਿਹੜਾ ਛੋਟਾ ਭਰਾ ਉਹ ਹੁਣ ਵੀ ਬਹੁਤ ਸੇਵਾ ਕਰਦਾ, ਉਸੇ ਤਰ੍ਹਾਂ Gurbani ਨਾਲ ਜੁੜਿਆ ਹੋਇਆ ਤੇ ਬਹੁਤ ਖੁਸ਼ੀ ਹੈ ਵੀ ਸਾਰਾ ਪਰਿਵਾਰ Gurbani ਦੇ ਨਾਲ ਜੁੜ ਗਿਆ ਤੇ ਅੰਮ੍ਰਿਤ ਛਕ ਲਿਆ ਤੇ ਬਹੁਤ ਜ਼ਿਆਦਾ Waheguru ਤੇ ਭਰੋਸਾ ਕਰਦੇ ਨੇ। ਤੇ Waheguru ਨੇ ਇੰਨੀ ਤਰੱਕੀ ਬਖਸ਼ੀ ਹੈ ਵੀ ਸਾਰੇ ਕਿਤੇ ਉਹਨਾਂ ਦਾ ਨਾਮ ਹੈ ਜਿਹੜਾ ਹੁਣ ਬਹੁਤ ਵਧੀਆ ਉੱਚਾ Waheguru ਨੇ ਉਹਨਾਂ ਦਾ ਨਾਮ ਕੀਤਾ ਹੋਇਆ ਤੇ ਕਿਸੇ ਨਾਲ ਕੋਈ ਈਰਖਾ ਨਹੀਂ, ਕੋਈ ਬੈਰ ਵਿਰੋਧ ਨਹੀਂ, ਬਹੁਤ ਜ਼ਿਆਦਾ ਵਧੀਆ ਪਰਿਵਾਰ ਹੈ। ਤੇ ਇਹ ਅੱਜ ਆਪਣੀ ਘਟਨਾ ਸੀਗੀ ਤੇ ਜੇ ਤੁਹਾਨੂੰ ਵੀ ਭਰੋਸਾ ਨਹੀਂ ਹੈਗਾ ਤਾਂ ਭਰੋਸਾ ਕਰੋ Waheguru ਤੇ, ਸਾਰੇ ਰੋਗ ਕੱਟੇ ਜਾਂਦੇ ਆ, ਵੱਡੇ ਤੋਂ ਵੱਡੇ ਰੋਗ ਜਿਹੜੇ ਜਿਨ੍ਹਾਂ ਦੀ ਕੋਈ ਦਵਾਈ ਵੀ ਨਹੀਂ, ਡਾਕਟਰ ਕਹਿ ਦਿੰਦੇ ਆ ਵੀ ਹੁਣ ਤਾਂ ਇਹਦਾ ਕੋਈ ਹੱਲ ਨਹੀਂ, ਤੁਹਾਡੀ ਸੀ ਇੰਨੇ ਟਾਈਮ ਦੇ ਵਿੱਚ ਤੁਹਾਡੀ ਜਾਨ ਜਾਊਗੀ ਜਾਂ ਕੁਛ, ਤੇ ਇਹੋ ਜਿਹੇ ਚਮਤਕਾਰ ਹੋ ਜਾਂਦੇ ਆ ਵੀ ਆਪਾਂ ਦੇਖਦੇ ਹੀ ਰਹਿ ਜਾਂਦੇ ਆ ਵੀ ਇੱਦਾਂ ਵੀ ਹੋ ਗਿਆ। ਤੇ ਇਸ ਤਰ੍ਹਾਂ Gurbani ਤੇ ਭਰੋਸਾ ਕਰੋ, Waheguru ਤੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, Dhan guru ramdas ji ਤੇ ਭਰੋਸਾ ਕਰੋ ਤੇ ਸਾਰੇ ਰੋਗ ਕੱਟੇ ਜਾਂਦੇ ਆ, ਸਾਰੇ ਕਾਰਜ ਰਾਸ ਹੁੰਦੇ ਨੇ। ਤੇ Gurbani ਪੜ੍ਹਨੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅੱਜ ਦੀ ਘਟਨਾ ਸੀਗੀ, ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਬਾਕੀ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਕੁਝ ਵੀ ਗਲਤ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।